ਮਿੱਤਰੋ, ਆਹ ਨਾ ਤਾਂ ਲੱਕੜ ਹੈ, ਨਾ ਹੈਗੀ ਇਹ ਸੀਮਿੰਟ, ਨਾ ਕੋਈ ਹੋਰ ਚੀਜ਼ ਹੈ, ਨਾ ਸਾਹਲ ਦੀ ਲੱਕੜ ਆ, ਨਾ ਕੋਈ ਸੀਮਿੰਟ ਆ, ਨਾ ਕੋਈ ਬਜਰੀ। ਇਹ ਹੈਗੇ ਨੇ ਘਰਾਂ ਦੀਆਂ ਚੁਗਾਠਾਂ, ਜਿਹੜੀਆਂ ਹੁਣ ਚੁਗਾਠਾਂ ਲੱਗਦੀਆਂ ਨੇ। ਇਹ ਪੀ ਵੀ ਸੀ ਡਬਲਯੂ ਹੈ ਜੀ। ਇਹ ਤੁਸੀਂ ਲਾ ਕੇ ਨਾ ਤਾਂ ਇਹਨੂੰ ਸਿਉਂਕ ਲੱਗੇ, ਨਾ ਇਹ ਫਿਰ ਗਲੇ ਗੁਲੇ, ਨਾ ਇਹਨੂੰ ਜੰਗ ਜੁੰਗ ਲੱਗੇ। ਅਤੇ ਇਹ ਰੰਗ ਰੁੰਗ ਕਿਵੇਂ ਮਰਜ਼ੀ ਪਾਲਸ਼ ਪੂਲਸ਼ ਕਰ ਲਿਓ ਇਹ 'ਤੇ। ਅਤੇ ਲੈਂਥਾਂ ਕਿੱਡੀਆਂ ਮਰਜ਼ੀ ਲੰਬੀਆਂ ਲੈ ਸਕਦੇ ਹੋ। ਇਹ ਹੁਣ ਨਵਾਂ ਕੰਮ ਚੱਲਿਆ ਜੀ ਚੁਗਾਠਾਂ ਦਾ, ਤੁਸੀਂ ਤਿਆਰ ਕਰਵਾ ਸਕਦੇ ਹੋ ਅਤੇ ਬਹੁਤ ਵਧੀਆ ਰਿਜ਼ਲਟ ਇਹਨਾਂ ਦਾ। ਪੱਚੀ ਸਾਲ ਤਾਂ ਇਹ ਆਪ ਗਰੰਟੀ ਦਿੰਦੇ ਨੇ ਫੈਕਟਰੀ ਵਾਲੇ। ਇਹ ਪੂਰੀ ਠੋਸ ਲੱਕੜ ਬਣਦੀ ਹੈ ਅਤੇ ਇਹ ਚੁਗਾਠਾਂ ਤਿਆਰ ਹੁੰਦੇ ਨੇ। ਆਹ ਦੇਖ ਲਓ, ਅਤੇ ਐਂ ਪੂਰੀਆਂ ਕੋਰਾਂ ਕਾਰਾਂ ਬਣਾ ਕੇ ਪੂਰੀਆਂ ਚੌਰਸ ਕੋਰਾਂ ਦੀਂਹਦੇ ਨੇ, ਐ ਨਹੀਂ ਵੀ ਗੋਲ ਜਿਹੀਆਂ ਕੋਰਾਂ ਹੋਣ। ਦੇਖੋ, ਪੂਰੀਆਂ ਚੌਰਸ ਨੇ ਅਤੇ ਇੱਕ ਪਾਸਿਓਂ ਟੇਪਰ ਹੁੰਦੀ ਹੈ, ਕਿਵੇਂ ਮਰਜ਼ੀ ਡਿਜ਼ਾਈਨ ਪਾ ਲਓ ਅਤੇ ਉਵੇਂ ਲੱਕੜ ਵਾਂਗੂ। ਅਤੇ ਬਹੁਤ ਵਧੀਆ ਕੰਮ ਹੈ ਇਹ, ਨਾ ਰਬੜ ਆ ਇਹ ਅਤੇ ਪੂਰਾ ਵਧੀਆ, ਮੰਨ ਲਓ ਵੀ ਜੋੜ ਜਾੜ ਹਲਦਾ ਨਹੀਂ ਜਿੱਥੇ ਲਾ ਦਈਏ ਇਹਦਾ। ਅਤੇ ਬਾਕੀ ਸਕਰੀਨ 'ਤੇ ਨੰਬਰ ਚੱਲੀ ਜਾਂਦਾ, ਬਾਈ ਨਾਲ ਸੰਪਰਕ ਕਰ ਲਿਓ ਜਿਹਨੇ ਮੇਰੇ ਵੀਰ ਨੇ ਇਹਦੇ ਬਾਰੇ ਕੋਈ ਜਾਣਨਾ ਮਾੜਾ ਮੋਟਾ। ਅਤੇ ਪੂਰੀਆਂ ਵਧੀਆ ਚੌੜੀਆਂ ਚੂੜੀਆਂ ਜਿੰਨੀਆਂ ਮਰਜ਼ੀ ਜਗ੍ਹਾ ਬਣਾ ਲਓ। ਜਿਵੇਂ ਆਹ ਚੌੜੀ ਬਣਾਈ ਪਈ ਹੈ, ਇਹ ਦਸ ਇੰਚ ਵਾਂਗੂ ਚੌੜੀ ਹੈ, ਮੰਨ ਲਓ ਦੋ ਜੋੜ ਕੇ ਚੌੜੀ ਬਣਾਤੀ ਆ ਅਤੇ ਵਿੱਚ ਜੋੜ 'ਤੇ ਲਾਈਟ ਲਾਤੀ ਆ। ਦੇਖੋ, ਪਤਲੀ ਐਲ ਈ ਡੀ ਲਾਈਟ ਹੁੰਦੀ ਜਿਹੜੀ, ਉਹ ਲਾ ਦਾਂਗੇ। ਆਹ ਦੇਖੋ, ਆਹ ਬਾਈ ਕਹਿੰਦਾ ਪੂਰੇ ਵਧੀਆ ਰਿਜ਼ਲਟ ਆ ਚੀਜ਼ਾਂ ਦਾ ਅਤੇ ਪੂਰਾ ਵਧੀਆ ਕੰਮ ਆ ਇਹ, ਅਤੇ ਨਾ ਗਲੇ ਨਾ ਜੰਗ ਲੱਗੇ। ਵੀਡੀਓ ਸ਼ੇਅਰ ਕਰ ਦਿਓ ਅਤੇ ਇੱਕ ਲਾਇਕ ਕਰ ਦਿਓ ਬਾਈ ਬਣ ਕੇ, ਵੀਡੀਓ ਸ਼ੇਅਰ ਜ਼ਰੂਰ ਦਿਓ। ਆਹ ਲਾਈਟ ਜ਼ਰੂਰ ਲਾਤੀ ਬਾਈ ਨੇ, ਦੇਖ ਲਓ। ਆਹ ਦੇਖ, ਇੱਕ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ ਜੀ ਸਾਰਿਆਂ ਦਾ, ਵੀਡੀਓ ਸ਼ੇਅਰ ਕਰ ਦਿਓ ਜੀ, ਧੰਨਵਾਦ।